ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਫੋਰਚੂਨਰ ਆਈ ਆਪਣੇ ਕੋਲੇ BS motor Barnala ਤੇ। ਆ ਬੰਪਰ ਜਿਹੜਾ ਤੁਸੀਂ ਵੇਖਦੇ ਹੋ, ਇੰਨਾ ਹੀ ਆਪਾਂ ਪੇਂਟ ਕਰਨਾ। ਸਾਰਾ ਖੋਲ੍ਹਣਾ ਪੈਣਾ, ਇਹਦੀ ਫਿਟਿੰਗ ਸਾਰੀ ਖੋਲ੍ਹਣੀ ਪੈਣੀ ਆ ਤੇ ਉਸ ਤੋਂ ਬਾਅਦ ਇਹਦੇ ਡੈਂਟ ਵਗੈਰਾ ਜਿਹੜੇ ਬੰਪਰ ਦੇ ਵਿੱਚ ਆ, ਉਹ ਕੱਢਣੇ ਪੈਣੇ ਆ। ਪਲਾਸਟਿਕ ਨੂੰ ਸਿੱਧਾ ਕਰਨਾ ਪੈਣਾ। ਬੰਪਰ ਸਾਰਾ ਡਿਸਅਸੈਂਬਲ ਕਰਕੇ, ਬੰਪਰ ਦੀ ਪੂਰੀ ਫਿਟਿੰਗ ਖੋਲ੍ਹ ਕੇ ਤੇ ਸਾਰੇ ਬੰਪਰ ਦੇ ਆਪਾਂ ਡੈਂਟ ਵਗੈਰਾ ਜੋ ਕੱਢ ਲੈਣੇ ਆ। ਉਸ ਤੋਂ ਬਾਅਦ ਜਿੰਨਾ ਵੀ ਪੇਂਟ ਹੋਣ ਵਾਲਾ, ਉਨਾ ਆਪਾਂ ਇਹਨੂੰ ਪੇਂਟ ਕਰ ਲੈਣਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਕਿ ਸੋਲਿਡ ਪਲੇਨ ਕਲਰ ਆ, ਜਿਹੜੇ ਵਾਈਟ ਕਲਰ ਨੇ, ਉਹਨਾਂ ਦੇ ਵਿੱਚ ਆਪਾਂ ਉਨਾ ਹੀ ਪੀਸ ਪੇਂਟ ਕਰ ਲੈਂਦੇ ਆ ਜਿੰਨੀ ਜ਼ਰੂਰਤ ਹੁੰਦੀ ਆ। ਸਾਰਾ ਬੰਪਰ ਜਾਂ ਕੋਈ ਵੀ ਪੈਨਲ ਆ ਜਿਹੜਾ, ਸਾਰਾ ਕਰਨ ਦੀ ਜ਼ਰੂਰਤ ਨਹੀਂ ਹੁੰਦੀ, ਉਨਾ ਹੀ ਟੱਚਿੰਗ ਦਾ ਕੰਮ ਹੋ ਜਾਂਦਾ। ਸੋਹਣੀ ਕਲਰ ਮੈਚਿੰਗ ਹੁੰਦੀ ਆ, ਪ੍ਰੋਪਰ ਸਾਰਾ ਕਲਰ ਦੀ ਮਿਕਸਿੰਗ ਹੁੰਦੀ ਆ। ਤੁਸੀਂ ਕੰਮ ਕਰਵਾ ਕੇ ਵੇਖ ਲਿਓ BS motor Barnala ਤੇ, ਤੁਹਾਡੀ ਪੂਰੀ ਤਸੱਲੀ ਹੋਊਗੀ। ਤੇ ਮੈਂ ਇੱਕ ਬੇਨਤੀ ਕਰਨੀ ਹੈ, ਇੱਕ ਰਿਕੁਐਸਟ ਕਰਨੀ ਹੈ ਸਾਰੇ ਦੋਸਤਾਂ ਮਿੱਤਰਾਂ ਨੂੰ ਕਿ ਆਪਣੇ ਜਿਹੜਾ YouTube channel ਆ, ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਪਲੀਜ਼। Facebook ਤੇ ਆਪਣੇ 51,000 ਫੋਲੋਅਰ ਆ, ਧੰਨਵਾਦ ਆ ਸਾਰੇ ਦੋਸਤਾਂ ਮਿੱਤਰਾਂ ਦਾ। Instagram ਤੇ 46,000 ਆ ਤੇ YouTube ਤੇ ਥੋੜ੍ਹਾ ਜਿਹਾ ਪਿੱਛੇ ਚੱਲ ਰਹੇ ਆਂਗੇ। ਤੁਹਾਡੇ ਸਾਰਿਆਂ ਦੀ ਜੇ ਸਪੋਰਟ ਹੋਵੇ, ਤੁਹਾਡੇ ਸਾਰਿਆਂ ਦਾ ਜੇ ਸਾਥ ਹੋਵੇ ਤਾਂ YouTube ਤੇ ਵੀ ਆਪਾਂ ਕਾਫੀ ਦੋਸਤ ਮਿੱਤਰਾਂ ਨਾਲ ਜੁੜ ਕੇ ਆਪਣਾ ਜਿਹੜਾ ਕੰਮ ਆ YouTube ਤੇ ਵੀ ਪਾ ਸਕਦੇ ਹਾਂ। ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਕਰ ਲਿਓ, ਰਿਸ਼ਤੇਦਾਰਾਂ ਨੂੰ ਬੋਲ ਦਿਓ ਕਿ ਮੁੰਡਿਆਂ ਦਾ ਚੈਨਲ ਆ ਜਿਹੜਾ ਜ਼ਰੂਰ ਸਬਸਕ੍ਰਾਈਬ ਕਰੋ। BS motor Barnala ਤੇ ਕੰਮ ਘੈਂਟ ਹੁੰਦਾ, ਇੱਕ ਵਾਰੀ ਵਿਜ਼ਿਟ ਕਰਕੇ ਵੇਖਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।